ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਦੇ ਵਿੱਚੋਂ ਅੱਜ ਤੁਹਾਡੇ ਸਾਹਮਣੇ ਇੱਕ ਹੋਰ ਸਾਖੀ ਰੱਖਣ ਲੱਗਿਆ। ਇਹ ਉਹ ਸਾਖੀਆਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ। ਬਹੁਤ ਉੱਚ ਕੋਟੀ ਦੇ ਵਿਦਵਾਨਾਂ ਦੀਆਂ ਸਾਖੀਆਂ ਆਪਣੇ ਕਿਤਾਬ ਦੇ ਵਿੱਚ ਮੈਂ ਇਹ ਪਾਈਆਂ ਨੇ। ਆਓ ਪਹਿਲਾਂ ਫਤਿਹ ਦੀ ਸਾਂਝ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਨਾਮ ਹੈ ਡਾਕੂਆਂ ਦੀ ਸ਼ਨਾਖਤ। ਆਮ ਹਾਲਤਾਂ ਵਿੱਚ ਹਰ ਔਰਤ ਮਰਦ ਅਮਨ ਸ਼ਾਂਤੀ ਵਿੱਚ ਪਰਿਵਾਰਕ ਜੀਵਨ ਜਿਉਣ ਦਾ ਚਾਹਵਾਨ ਹੁੰਦਾ ਹੈ। ਸਮੇਂ ਦੀ ਗਰਦਿਸ਼ ਨਾਲ ਕਈ ਵਾਰੀ ਉਸ ਨੂੰ ਅਕਾਰਨ ਹੀ ਮੁਸੀਬਤਾਂ ਆ ਦਬੋਚਦੀਆਂ ਹਨ। ਉਹ ਇਨਸਾਫ ਲੈਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਆਮ ਲੋਕੀ ਉਸ ਦਾ ਸਾਥ ਨਾ ਦੇਣ, ਉਸ ਦੀ ਫਰਿਆਦ ਸੁਣਨ ਵਾਲਾ ਕੋਈ ਨਾ ਹੋਵੇ, ਅਦਾਲਤਾਂ ਤੱਕ ਉਸ ਦੀ ਪਹੁੰਚ ਨਾ ਹੋਵੇ, ਫਿਰ ਘੋਰ ਮਾਯੂਸੀ ਵਿੱਚ ਉਹ ਜਾਂ ਤਾਂ ਆਤਮ ਹੱਤਿਆ ਕਰ ਲੈਂਦਾ ਹੈ ਜਾਂ ਪਾਗਲ ਹੋ ਜਾਂਦਾ ਹੈ। ਕੁਝ ਵਿਅਕਤੀ ਜ਼ਮੀਰ ਨੂੰ ਮਾਰ ਕੇ, ਜਾਬਰ ਦੇ ਪੈਰੀਂ ਪੈ ਕੇ ਮਰਿਆਂ ਨਾਲੋਂ ਭੈੜੀ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦੇ ਹਨ, ਗੁਲਾਮੀ ਸਵੀਕਾਰ ਕਰ ਲੈਂਦੇ ਹਨ। ਇੱਕ ਹੋਰ ਦਲੇਰ ਤਬਕਾ ਇਹਨਾਂ ਵਿੱਚ ਹੁੰਦਾ ਹੈ ਜੋ ਆਪਣੇ ਸਾਧਨਾਂ ਅਤੇ ਆਪਣੇ ਤਰੀਕੇ ਨਾਲ ਇਨਸਾਫ ਲੈਣਾ ਚਾਹੁੰਦਾ ਹੈ। ਉਹਨਾਂ ਦੀ ਗਿਣਤੀ ਭਾਵੇਂ ਥੋੜ੍ਹੀ ਹੀ ਹੋਵੇ, ਪਰ ਜੋ ਦੁਨੀਆ ਵਿੱਚ ਇਨਕਲਾਬ ਆਏ ਹਨ, ਸੁਧਾਰ ਹੋਏ ਹਨ, ਲੋਕ ਰਾਜੀ ਸਰਕਾਰਾਂ ਬਣੀਆਂ ਹਨ, ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਕਾਨੂੰਨ ਬਣੇ ਹਨ, ਔਰਤਾਂ ਦੇ ਸਨਮਾਨ ਲਈ ਆਵਾਜ਼ ਬੁਲੰਦ ਕੀਤੀ ਗਈ ਹੈ, ਇਹ ਸਭ ਉਹਨਾਂ ਬਾਗੀਆਂ ਦੀ ਕਿਰਪਾ ਸਦਕਾ ਹੋਇਆ ਹੈ ਜਿਨ੍ਹਾਂ ਨੇ ਸੁਧਾਰ ਵਾਸਤੇ ਸਿਰ ਧੜ ਦੀ ਬਾਜੀ ਲਾ ਦਿੱਤੀ। ਜਿਸ ਡਾਕੂ ਕੋਲ ਅਜਿਹੀ ਸਿਆਣਪ ਹੈ ਕਿ ਉਹ ਆਪਣੇ ਨਾਲ ਹੋਈ ਵਧੀਕੀ ਵਧੀਆ ਤਰੀਕੇ ਨਾਲ ਲੋਕਾਂ ਨੂੰ ਦੱਸ ਸਕੇ, ਆਪਣੀ ਲੜਾਈ ਦੀ ਹਾਲਾਤ ਅਨੁਸਾਰ ਰੂਪ ਰੇਖਾ ਉਲੀਕ ਸਕੇ, ਆਪਣੀ ਨਿੱਜੀ ਲੜਾਈ ਦੀ ਥਾਵੇਂ ਇਸ ਨੂੰ ਜਨ ਸਮੂਹ ਦੇ ਹੱਕਾਂ ਦੀ ਰਾਖੀ ਵਾਲੀ ਲੜਾਈ ਬਣਾ ਦੇਵੇ, ਨਿੱਜ ਦਾ ਕ੍ਰੋਧ ਜਨ ਸਮੂਹ ਦਾ ਕ੍ਰੋਧ ਬਣ ਕੇ ਉੱਭਰੇ, ਨਿੱਜੀ ਬਦਨਾਮੀ ਨੂੰ ਕੌਮੀ ਤੋਹੀਨ ਬਣਾ ਦੇਵੇ, ਨਿੱਜੀ ਨੁਕਸਾਨ ਨੂੰ ਕੌਮੀ ਘਾਟਾ ਬਣਾ ਕੇ ਪੇਸ਼ ਕਰ ਸਕਦਾ ਹੋਵੇ। ਰਾਜ ਕਰ ਰਹੀਆਂ ਧਿਰਾਂ ਕੋਲ ਅਸੀਮ ਸਾਧਨ ਅਤੇ ਬਹੁਤ ਤਾਕਤ ਹੁੰਦੀ ਹੈ। ਉਹ ਜਿਸ ਤੇ ਚਾਹੁਣ ਜ਼ੁਲਮ ਕਰਨ, ਕਤਲ ਕਰਨ, ਸਭ ਦੇਸ਼ ਦੇ ਹਿੱਤ ਵਿੱਚ ਗਰਦਾਨਿਆ ਜਾਂਦਾ ਹੈ ਤੇ ਪ੍ਰਚਾਰਿਆ ਜਾਂਦਾ ਹੈ। ਮਜ਼ਲੂਮ ਧਿਰ ਆਪਣੇ ਉੱਤੇ ਹੋਈਆਂ ਵਧੀਕੀਆਂ ਨੂੰ ਜੱਗ ਜ਼ਾਹਰ ਕਰੇ ਤਾਂ ਵੀ ਉਸ ਨੂੰ ਗੱਦਾਰ ਅਤੇ ਦੇਸ਼ ਦਾ ਦੁਸ਼ਮਣ ਐਲਾਨਿਆ ਜਾਂਦਾ ਹੈ। ਹਜ਼ਾਰਾਂ ਸਾਲ ਦੇ ਇਤਿਹਾਸ ਨੂੰ ਪੜ੍ਹ ਕੇ ਵੇਖ ਲਓ, ਜਿੰਨੇ ਧਰਮ ਮੁਖੀ ਮਹਾਂਪੁਰਖ ਹੋਏ ਹਨ, ਪਹਿਲਾਂ ਉਹ ਸਥਾਪਿਤ ਧਰਮਾਂ ਅਤੇ ਰਾਜਸੀ ਧਿਰਾਂ ਤੋਂ ਬਾਗੀ ਹੋ ਗਏ ਸਨ।
ਯਸੂ ਮਸੀਹ ਨੂੰ ਬਾਗੀ ਆਖ ਕੇ ਸੂਲੀ ਚਾੜ੍ਹਿਆ ਗਿਆ। ਜਦੋਂ ਯਸੂ ਦੇ ਸੇਵਕ ਤਾਕਤ ਹਾਸਲ ਕਰ ਗਏ ਤਾਂ ਯਸੂ ਮਸੀਹ ਪੂਜਨੀਕ ਹਸਤੀ ਬਣ ਗਿਆ। ਜਿਸ ਧਰਮ ਅਸਥਾਨ ਮੱਕੇ ਕਾਬਾ ਨੂੰ ਮੁਸਲਮਾਨ ਅਤੀ ਪਾਕ ਸਮਝਦੇ ਹਨ, ਉੱਥੋਂ ਮੁਹੰਮਦ ਸਾਹਿਬ ਨੂੰ ਵਿਰੋਧੀਆਂ ਨੇ ਹਥਿਆਰਬੰਦ ਜੰਗ ਲੜ ਕੇ ਚਲੇ ਜਾਣ ਲਈ ਮਜਬੂਰ ਕਰ ਦਿੱਤਾ ਸੀ। ਸੁਕਰਾਤ ਨੇ ਸੁਧਾਰ ਦਾ ਪਰਚਮ ਚੁੱਕਿਆ, ਜ਼ਹਿਰ ਦਾ ਪਿਆਲਾ ਪਿਲਾ ਕੇ ਉਸ ਨੂੰ ਖਤਮ ਕਰ ਦਿੱਤਾ। ਇਸਲਾਮ ਦੇ ਅੰਦਰ ਵੀ ਕਠੋਰਤਾ ਨੂੰ ਖਤਮ ਕਰਨ ਵਾਸਤੇ ਮਨਸੂਰ ਨੇ ਆਵਾਜ਼ ਬੁਲੰਦ ਕੀਤੀ, ਉਸ ਨੂੰ ਤੜਪਾ ਤੜਪਾ ਕੇ ਮਾਰਿਆ ਗਿਆ। ਗੁਰੂ ਅਰਜਨ ਸਾਹਿਬ ਨੇ ਹੱਕ ਸੱਚ ਤੋਂ ਲੋਕਾਂ ਨੂੰ ਜਾਣੂ ਕਰਾਇਆ, ਹਾਕਮਾਂ ਨੇ ਬੇਕਿਰਕ ਜ਼ੁਲਮ ਉਹਨਾਂ 'ਤੇ ਕੀਤੇ। ਗੁਰੂ ਤੇਗ ਬਹਾਦਰ ਜੀ ਮਜ਼ਲੂਮਾਂ ਦੇ ਹੱਕਾਂ ਵਾਸਤੇ ਗੱਲਬਾਤ ਕਰਨ ਗਏ ਸੀ। ਗੱਲ ਸੁਣਨ ਦੀ ਥਾਵੇਂ ਚਾਂਦਨੀ ਚੌਂਕ ਦਿੱਲੀ ਵਿੱਚ ਸਿੱਖ ਸੇਵਕਾਂ ਸਮੇਤ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਵੱਡੀ ਉਮਰ ਵਾਲੇ ਵਿਅਕਤੀਆਂ ਨੇ ਜੇ ਮੰਨ ਲਈਏ ਹਕੂਮਤ ਦੀ ਕਦੀ ਤਿੱਖੀ ਆਲੋਚਨਾ ਕੀਤੀ ਹੋਵੇਗੀ, ਹੋ ਸਕਦਾ ਹੈ ਉਹ ਕਸੂਰਵਾਰ ਹੋਣ, ਪਰ ਗੌਰ ਫਰਮਾਓ, 7 ਸਾਲ ਤੇ 9 ਸਾਲ ਦੇ ਮਾਸੂਮ ਸਾਹਿਬਜ਼ਾਦਿਆਂ ਨੇ ਕਿਸੇ ਹਾਕਮਾਂ ਦਾ ਕੀ ਵਿਗਾੜਿਆ ਸੀ? 2 ਮਹੀਨਿਆਂ ਦੇ, 4-6 ਮਹੀਨਿਆਂ ਦੇ ਦੁੱਧ ਪੀਂਦੇ ਬੱਚਿਆਂ ਨੇ ਕੀ ਬੁਰਾ ਕੰਮ ਕੀਤਾ ਸੀ? ਬਿਨਾਂ ਵਜ੍ਹਾ ਔਰਤਾਂ ਨੂੰ ਤਸੀਹੇ ਦਿੱਤੇ ਗਏ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਿਗਰ ਦੇ ਟੁਕੜਿਆਂ ਨੂੰ ਲੀਰੋ ਲੀਰ ਕਰ ਦਿੱਤਾ। ਇਹ ਨਾਮਾਵਲੀ ਬਹੁਤ ਲੰਮੀ ਹੈ। ਇੱਕ ਗੱਲ ਹਰ ਥਾਵੇਂ ਸਾਂਝੀ ਹੈ ਕਿ ਧਰਮ ਮੁਖੀ ਧਾਰਮਿਕ ਚੋਲਾ ਪਹਿਨੀ, ਹੱਥ ਵਿੱਚ ਧਰਮ ਪੁਸਤਕ ਫੜ ਕੇ, ਰੱਬ ਦੀ ਸਹੁੰ ਖਾ ਕੇ ਬੇਕਸੂਰਾਂ ਨੂੰ ਕਤਲ ਕਰਨ ਲਈ ਹੁਕਮ ਸੁਣਾ ਰਿਹਾ ਸੀ। ਮਜ਼ਲੂਮਾਂ ਨੂੰ ਸਰਕਾਰ ਦੇ ਬਾਗੀ, ਡਾਕੂ ਤੇ ਕੁੱਤੇ ਤੱਕ ਕਿਹਾ ਗਿਆ। ਆਖਣ ਵਾਲੇ ਲਿਖੀਆਂ ਕਿਤਾਬਾਂ ਵਿੱਚ ਇਹੀ ਕੁਝ ਦਰਜ ਕੀਤਾ ਗਿਆ। ਆਪਣੇ ਵੱਲੋਂ ਲਿਖੀਆਂ ਕਿਤਾਬਾਂ ਵਿੱਚ ਇਹੀ ਕੁਝ ਦਰਜ ਕੀਤਾ ਗਿਆ। ਭਾਈ ਕਪੂਰ ਸਿੰਘ ICS ਨੇ ਸਾਚੀ ਸਾਖੀ ਕਿਤਾਬ ਲਿਖ ਕੇ ਆਪਣਾ ਦਰਦ ਪੰਥਕ ਦਰਦ ਬਣਾ ਕੇ ਪੇਸ਼ ਕਰ ਦਿੱਤਾ। ਸਿੱਖਾਂ ਦੀ ਭਾਈ ਕਪੂਰ ਸਿੰਘ ਨਾਲ ਜਜ਼ਬਾਤੀ ਸਾਂਝ ਬਣ ਗਈ। ਗੁਰੂ ਅਰਜਨ ਸਾਹਿਬ ਦੇ ਢਾਹੇ ਕਹਿਰ ਦਾ ਛੇਵੇਂ ਗੁਰੂ ਦੀ ਤੇਗ ਵਿੱਚੋਂ ਜਵਾਬ ਦਿੱਤਾ ਗਿਆ। ਨੌਵੇਂ ਸਤਿਗੁਰਾਂ 'ਤੇ ਕੀਤੇ ਅੱਤਿਆਚਾਰ ਵਿੱਚੋਂ ਲੰਮੀ ਖੂਨੀ ਜੰਗ ਉੱਠ ਪਈ। ਮਾਸੂਮ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਵਾਲੇ ਮਿੱਟੀ ਵਿੱਚ ਮਿਲਾ ਦਿੱਤੇ ਗਏ।
ਜਨਤਾ ਦਾ ਸੇਵਕ ਕੌਣ ਹੈ, ਧਰਮੀ ਪੁਰਖ ਕੌਣ ਹੈ ਤੇ ਡਾਕੂ ਜਾਂ ਦੇਸ਼ ਧਰੋਹੀ ਕੌਣ ਹੈ, ਇਸ ਗੱਲ ਦਾ ਨਿਰਣਾ ਤਾਕਤਵਰ ਧਿਰ ਕਰਦੀ ਹੈ। ਆਪਣੀ ਤਾਕਤ ਦੇ ਬਲਬੂਤੇ ਸਰਕਾਰ ਸਾਧ ਨੂੰ ਡਾਕੂ ਐਲਾਨ ਦੇਵੇ ਤੇ ਡਾਕੂ ਨੂੰ ਸਾਧ ਬਣਾ ਦੇਵੇ, ਇਹ ਉਸ ਦੇ ਹੱਥ ਵਿੱਚ ਹੁੰਦਾ ਹੈ। ਪ੍ਰਭਾਕਰ ਨਾਮ ਦਾ ਇੱਕ ਬਹਾਦਰ ਆਪਣੇ ਤਾਮਿਲ ਲੋਕਾਂ ਦੇ ਅਧਿਕਾਰਾਂ ਵਾਸਤੇ ਲੰਕਾ ਦੀ ਸਰਕਾਰ ਨਾਲ 40 ਸਾਲ ਤੱਕ ਖੂਨੀ ਜੰਗ ਲੜਦਾ ਰਿਹਾ। ਕਿਉਂਕਿ ਉਹ ਜੇਤੂ ਨਹੀਂ ਬਣ ਸਕਿਆ, ਇਸ ਲਈ ਬਾਗੀ ਜਾਂ ਡਾਕੂ ਹੀ ਪ੍ਰਚਾਰਿਆ ਗਿਆ। ਨੇਪਾਲ ਦਾ ਖਾੜਕੂ ਨੇਤਾ ਪ੍ਰਚੰਡਾ ਆਪਣੇ ਦੇਸ਼ ਦੇ ਬਾਦਸ਼ਾਹ ਵਿਰੁੱਧ 40 ਸਾਲ ਤੱਕ ਹਥਿਆਰਬੰਦ ਗੁਰੀਲਾ ਜੰਗ ਲੜਦਾ ਰਿਹਾ। ਵਿਸ਼ਨੂੰ ਦੇ ਮੰਨੇ ਗਏ ਅਵਤਾਰ ਨੇਪਾਲ ਦੇ ਰਾਜੇ ਗਿਆਨੇਂਦਰ ਨੂੰ ਮਹਿਲ ਵਿੱਚੋਂ ਬਾਹਰ ਕੱਢ ਦਿੱਤਾ। ਪ੍ਰਚੰਡਾ ਜੋ ਕੱਲ੍ਹ ਡਾਕੂ ਸੀ, ਬਾਗੀ ਸੀ, ਉਹ ਦੇਸ਼ ਦਾ ਰਾਸ਼ਟਰਪਤੀ ਬਣ ਕੇ ਉੱਭਰਿਆ। ਰਾਜ ਖੁੱਸ ਜਾਣ ਤੇ ਗਿਆਨੇਂਦਰ ਅਨੇਕਾਂ ਇਲਜ਼ਾਮਾਂ ਵਿੱਚ ਘਿਰ ਗਿਆ, ਮੁਕੱਦਮਿਆਂ ਦਾ ਸਾਹਮਣਾ ਕਰ ਰਿਹਾ ਸੀ। ਪ੍ਰਚੰਡਾ ਨੂੰ ਡਾਕੂ ਹੀ ਨਹੀਂ, ਸਗੋਂ ਹਜ਼ਾਰਾਂ ਬੇਦੋਸ਼ੇ ਨਾਗਰਿਕਾਂ ਦਾ ਕਾਤਲ ਪ੍ਰਚਾਰਿਆ ਗਿਆ ਤੇ ਉਹੀ ਪ੍ਰਚੰਡਾ ਤਾਕਤ ਹਥਿਆ ਕੇ ਰਾਸ਼ਟਰਪਤੀ ਬਣ ਕੇ ਸਾਰੇ ਦੋਸ਼ਾਂ ਤੋਂ ਮੁਕਤ ਪਰ ਉਪਕਾਰੀ ਇਨਸਾਨ ਸਵੀਕਾਰ ਕਰ ਲਿਆ ਗਿਆ। ਇਸੇ ਤਰ੍ਹਾਂ ਜਦੋਂ ਸਿੱਖ ਬਾਗੀਆਂ ਦੀ ਤਾਕਤ ਵੱਧ ਗਈ, ਰਾਜ ਸਥਾਪਿਤ ਕਰ ਲਿਆ, ਤਾਂ ਇੱਕ ਪਹਿਲਾਂ ਮਿੱਥਿਆ ਡਾਕੂ ਰਣਜੀਤ ਸਿੰਘ ਮਹਾਰਾਜਾ ਪੰਜਾਬ ਦਾ ਮਹਾਰਾਜਾ ਸਵੀਕਾਰ ਕਰ ਲਿਆ ਗਿਆ, ਜਿਹੜਾ ਕਿ ਪਹਿਲਾਂ ਡਾਕੂ ਮੰਨਿਆ ਜਾਂਦਾ ਸੀ। 18 ਜੂਨ 2009 ਨੂੰ ਸ਼ਾਮੀ 8 ਵਜੇ 9 ਤੋਂ 9 ਵਜੇ ਤੱਕ NDTV channel ਤੇ ਦੱਸਿਆ ਗਿਆ ਕਿ ਇੱਕ ਡਾਕੂ ਘਨਸ਼ਾਮ ਦਾਸ ਬਹੁਤ ਦੇਰ ਤੋਂ ਪੁਲਿਸ ਨੂੰ ਲੋੜੀਂਦਾ ਸੀ। ਡਾਕੂ ਭੇਸ ਬਦਲ ਕੇ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਨੇੜੇ ਦੇ ਸ਼ਹਿਰ ਵੱਲ ਚੱਲ ਪਿਆ। ਪੁਲਿਸ ਨੂੰ ਸੂਚਨਾ ਮਿਲ ਗਈ। ਪੁਲਿਸ ਵਾਲੇ ਘਨਸ਼ਾਮ ਦਾਸ ਦਾ ਪਿੱਛਾ ਕਰਨ ਲੱਗ ਪਏ, ਪਰ ਉਸ ਦੇ ਨੇੜੇ ਕੋਈ ਨਾ ਜਾਵੇ। 400 ਸਰਕਾਰੀ ਸੂਰਮੇ ਯਾਨੀ ਕਿ ਪੁਲਿਸ ਮੁਲਾਜ਼ਮ 52 ਘੰਟੇ ਡਾਕੂ ਦਾ ਪਿੱਛਾ ਕਰਦੇ ਰਹੇ। ਇਕੱਲੇ ਡਾਕੂ ਭਾਈ ਨੇ ਪੁਲਿਸ ਦੇ 5 ਜਵਾਨ ਢੇਰ ਕਰ ਦਿੱਤੇ, ਕਈ ਸਿਪਾਹੀ ਜ਼ਖਮੀ ਹੋ ਗਏ, ਇੱਕ DIG ਵੀ ਜ਼ਖਮੀ ਕਰ ਦਿੱਤਾ। ਡਾਕੂ ਜੰਗਲ ਵੱਲ ਜਾਂਦਾ ਹੋਇਆ ਝਾੜੀਆਂ ਵਿੱਚ ਲੁੱਕ ਕੇ ਬੈਠ ਗਿਆ।
ਪੁਲਿਸ ਵਾਲੇ ਉਸ ਨੂੰ ਲੱਭਦੇ ਹੋਏ ਨੇੜਿਓਂ ਦੀ ਜਾ ਰਹੇ ਸਨ। ਡਾਕੂ ਨੇ ਫਿਰ ਗੋਲੀ ਚਲਾ ਦਿੱਤੀ। ਜਿੱਥੋਂ ਗੋਲੀ ਆਈ ਸੀ, ਪੁਲਿਸ ਵਾਲਿਆਂ ਨੇ ਉਸ ਤਰਫ ਹਜ਼ਾਰਾਂ ਗੋਲੀਆਂ ਦੇ ਬਰਸਟ ਛੱਡ ਦਿੱਤੇ। ਸਾਰੇ ਮੈਗਜ਼ੀਨ ਖਾਲੀ ਕਰ ਦਿੱਤੇ। ਮਰੇ ਪਏ ਡਾਕੂ ਨੂੰ ਗੋਲੀਆਂ ਮਾਰ ਕੇ ਆਪਣੀ ਬਹਾਦਰੀ ਵਿਖਾ ਰਹੇ ਸਨ ਪੁਲਿਸ ਵਾਲੇ। ਡਾਕੂ ਘਨਸ਼ਿਆਮ ਦਾਸ ਦੇ ਮਰਨ 'ਤੇ ਪੱਤਰਕਾਰਾਂ ਨੇ ਵਿਦਵਾਨਾਂ ਤੋਂ ਕੁਝ ਸਵਾਲ ਪੁੱਛੇ। ਡਾਕੂ ਘਨਸ਼ਿਆਮ ਦਾਸ ਦੇ ਮਰਨ 'ਤੇ ਪੱਤਰਕਾਰਾਂ ਨੇ ਵਿਦਵਾਨਾਂ ਤੋਂ ਕੁਝ ਸਵਾਲ ਪੁੱਛੇ। ਟੀਵੀ ਵਾਲੇ ਨੇ ਇੱਕ ਵਿਦਵਾਨ ਨੂੰ ਪੁੱਛਿਆ ਕਿ ਅੱਜ ਕੱਲ੍ਹ ਡਾਕੂਆਂ ਦਾ ਜ਼ਮਾਨਾ ਨਹੀਂ ਰਿਹਾ, ਇਹਨਾਂ ਦਾ ਭਵਿੱਖ ਹੁਣ ਖਤਮ ਹੋ ਗਿਆ ਸਮਝੋ। ਅੱਗੋਂ ਜਵਾਬ ਦੇਣ ਵਾਲੇ ਨੇ ਬੜੀ ਜੁਰਤ ਵਾਲਾ ਜਵਾਬ ਦਿੱਤਾ। ਆਖਣ ਲੱਗਾ, ਨਹੀਂ ਭਾਈ ਨਹੀਂ, ਡਾਕੂਆਂ ਦਾ ਭਵਿੱਖ ਅਜੇ ਖਤਮ ਨਹੀਂ ਹੋਇਆ, ਸਗੋਂ ਹੋਰ ਚਮਕਿਆ ਹੈ। ਹੁਣ ਡਾਕੂਆਂ ਨੂੰ ਜੰਗਲਾਂ ਵਿੱਚ ਲੁਕਣਾ ਨਹੀਂ ਪੈਂਦਾ, ਉਹ ਸ਼ਹਿਰਾਂ ਵਿੱਚ ਆ ਕੇ ਵਸ ਗਏ ਹਨ। ਬਹੁਤ ਸਾਰੇ ਡਾਕੂ ਅਫਸਰ ਬਣ ਗਏ ਹਨ, ਕਿੰਨੇ ਸਾਰੇ ਡਾਕੂ ਵਪਾਰੀ ਬਣ ਗਏ ਹਨ, ਹੋਰ ਬਹੁਤ ਸਾਰੇ ਡਾਕੂ ਰਾਜਨੇਤਾ ਬਣ ਗਏ ਹਨ, ਜੱਜ ਹਨ, ਵਕੀਲ ਹਨ, ਡਾਕਟਰ ਹਨ। ਲੋਕ ਸਭਾ ਅਤੇ ਵਿਧਾਨ ਸਭਾ ਡਾਕੂਆਂ ਨਾਲ ਹੀ ਨੱਕੋ ਨੱਕ ਭਰੀਆਂ ਪਈਆਂ ਨੇ। ਪਹਿਲਾਂ ਡਾਕੂਆਂ ਦੀ ਜ਼ਿੰਦਗੀ ਬਹੁਤ ਔਖੀ ਸੀ, ਬੜੇ ਖਤਰੇ ਸਨ, ਪੁਲਿਸ ਮੁਕਾਬਲੇ ਹੁੰਦੇ ਸਨ, ਫੜੇ ਜਾਣ 'ਤੇ ਡਾਕੂਆਂ ਨੂੰ ਉਮਰ ਕੈਦ ਭੁਗਤਣੀ ਪੈਂਦੀ ਸੀ। ਅੱਜ ਕੱਲ੍ਹ ਪੁਲਿਸ ਡਾਕੂਆਂ ਦੀ ਰਾਖੀ ਕਰਦੀ ਹੈ। ਸਾਰੇ ਭਾਰਤ 'ਤੇ ਡਾਕੂ ਕਾਬਜ਼ ਹੋ ਚੁੱਕੇ ਹਨ। ਉਹਨਾਂ ਦਾ ਬੜਾ ਮਾਣ ਹੁੰਦਾ ਹੈ, ਨਾਅਰੇ ਲੱਗਦੇ ਨੇ, ਜੈਕਾਰੇ ਗੂੰਜਦੇ ਨੇ, ਆਪਣੇ ਗਲਾਂ ਵਿੱਚ ਉਹ ਹਾਰ ਪਵਾਉਂਦੇ ਨੇ। ਅੱਜ ਕੱਲ੍ਹ ਅਜਿਹੇ ਡਾਕੂ ਬਹੁਤ ਸਨਮਾਨਿਤ ਸ਼ਹਿਰੀਆਂ ਦਾ ਰੁਤਬਾ ਹਾਸਲ ਕਰ ਚੁੱਕੇ ਹਨ। ਇਸ ਲਈ ਗੱਜ ਵੱਜ ਕੇ ਐਲਾਨ ਕੀਤਾ ਜਾ ਸਕਦਾ ਹੈ ਕਿ ਭਾਰਤ ਵਿੱਚ ਡਾਕੂਆਂ ਦੇ ਕਾਰੋਬਾਰ ਨੂੰ ਕੋਈ ਖਤਰਾ ਨਹੀਂ, ਇਹਨਾਂ ਦਾ ਭਵਿੱਖ ਉਜਲਾ ਹੈ। ਤੇ ਇੱਥੇ ਭਾਈ ਗੁਰਦਾਸ ਜੀ ਇਸੇ ਬਾਰੇ ਇਹਨਾਂ ਵਿਚਾਰਾਂ ਨੂੰ ਆਪਣੇ ਢੰਗ ਨਾਲ ਕਹਿੰਦੇ ਨੇ, ਜੇ ਮਉ ਪੁੱਤੈ ਵਿਸ ਦੇ ਤਿਸ ਤੇ ਕਿਸ ਪਿਆਰਾ, ਜੇ ਘਰ ਭੰਨੇ ਪਾਹਰੂ ਕੌਣ ਰੱਖਣ ਹਾਰਾ, ਬੇੜੀ ਡੋਬੈ ਪਾਤਣੀ ਕਿਉ ਪਾਰ ਉਤਾਰਾ, ਆਗੂ ਲੈ ਉਝੜ ਪਵੈ ਕਿਸ ਕਰੈ ਪੁਕਾਰਾ, ਜੇ ਕਰ ਖੇਤੈ ਖਾਏ ਵਾੜ ਕੋ ਲਹੈ ਨ ਸਾਰਾ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ। ਭਾਵ ਕਿ ਆਪਾਂ ਦੇਖ ਸਕਦੇ ਹਾਂ, ਜਿਹੜੇ ਰਾਖੇ ਹੁੰਦੇ ਨੇ ਦੇਸ਼ ਦੇ, ਜੇ ਉਹੀ ਆਪਣੀ ਜਨਤਾ ਨੂੰ ਲੁੱਟਣ ਲੱਗ ਪੈਣ, ਜੇ ਮਾਂ ਹੀ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਦੇਵੇ, ਜੇ ਬੇੜੀ ਨੂੰ ਪਾਰ ਲੰਘਾਉਣ ਵਾਲਾ ਜਿਹੜਾ ਮਲਾਹ ਹੈ ਉਹੀ ਬੇੜੀ ਨੂੰ ਡੋਬਣ ਲੱਗ ਪਵੇ, ਤੇ ਫਿਰ ਬਚਾਵੇਗਾ ਕੌਣ? ਤੇ ਸਾਡੇ ਦੇਸ਼ ਦੀ ਹਾਲਤ ਲਗਭਗ ਇਸੇ ਤਰ੍ਹਾਂ ਦੀ ਹੋਈ ਹੋਈ ਹੈ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।